ਕਿਸਾਨ ਪ੍ਰਭੋ ਕਣਕ ਦੇ ਵਿੱਚ ਫੰਗੀਸਾਈਡ ਬਾਰੇ ਗੱਲ ਕਰਨੀ ਸੀਗੀ ਕੀ ਆਪਾਂ ਕਣਕ ਦੇ ਵਿੱਚ ਫੰਗੀਸਾਈਡ ਸਿਰਫ ਪੀਲੀ ਕੁੰਗੀ ਵਾਸਤੇ ਹੀ ਵਰਤਦੇ ਆ ਜਾਂ ਆਪਾਂ ਕੋਈ ਦਾਣੇ ਦੀ ਚਮਕ ਵਾਸਤੇ ਫੰਗੀਸਾਈਡ ਆਪਾਂ ਵਰਤਦੇ ਆ ਕੱਲਾ ਕਿਸਾਨ ਪ੍ਰਭੋ ਜੇਕਰ ਪੀਲੀ ਕੁੰਗੀ ਦੀ ਗੱਲ ਕਰੀਏ ਤਾਂ ਪੀਲੀ ਕੁੰਗੀ ਦਾ ਅਟੈਕ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦਾਗਾ ਜ਼ਿਆਦਾਤਰ ਇਹ ਪਹਾੜੀ ਏਰੀਆ ਦੇ ਵਿੱਚ ਪੀਲੀ ਕੁੰਗੀ ਦਾ ਅਟੈਕ ਆਉਂਦਾ ਸ਼ੁਰੂ ਦੇ ਵਿੱਚ ਬਾਅਦ ਦੇ ਵਿੱਚ ਇਹ ਹਵਾ ਰਾਹੀਂ ਇਧਰ ਮਾਲਵਾ ਸਾਈਡ ਆ ਇਧਰਲੀ ਸਾਈਡ ਜਿਹੜੇ ਰਾਜਸਥਾਨ ਤੇ ਹਰਿਆਣਾ ਦੇ ਪਾਊਡਰ ਨਾਲ ਏਰੀਆ ਲੱਗਦੇ ਨੇਗੇ ਤਾ ਇਹਨਾਂ ਦੇ ਵਿੱਚ ਲਾਸਟ ਦੇ ਬਾਅਦ ਚ ਆਉਂਦਾ ਜੇਕਰ ਪੀਲੀ ਕੁੰਗੀ ਦਾ ਅਟੈਕ ਆਉਂਦਾਗਾ ਕੱਲਾ ਆਪਾਂ ਪੀਲੀ ਕੁੰਗੀ ਵਾਸਤੇ ਇਹੀ ਨਹੀਂ ਆਪਾਂ ਫੰਗੀ ਸਾਈਡ ਵਰਤਦੇ ਜਿਹੜੀ ਮੇਨ ਚੀਜ਼ ਹੈ ਕਣਕ ਦੇ ਵਿੱਚ ਆ ਝੰਡਾ ਪੱਤਾ ਕਿਸਾਨ ਭਰਾਵੋ ਜਿਹੜਾ ਝਾੜ ਦੇ ਵਿੱਚ 43% ਯੋਗਦਾਨ ਝੰਡੇ ਪੱਤੇ ਨੇ ਪਾਉਣਾਗਾ ਕਿਉਂਕਿ ਪ੍ਰਕਾਸ਼ ਸੰਸਲੇਸ਼ਨ ਕਰਿਆ ਰਾਹੀਂ ਇਹਨੇ ਖਰਾਕ ਬਣਾਉਣੀ ਹੈ ਬੱਲੀ ਦੇ ਵਿੱਚ ਦਾਣੇ ਬਣਾਉਣੇ ਨੇਗੇ ਖਰਾਕ ਇਹਨੇ ਦੇਣੀ ਹੈ ਸਭ ਤੋਂ ਵੱਧ ਤਾਂ ਹੁਣ ਆਪਾਂ ਗੱਲ ਕਰਦੇ ਆਂਗੇ ਵੀ ਆਪਾਂ ਨੇ ਇਹਨੂੰ ਬਿਮਾਰੀਆਂ ਤੋਂ ਰੈਤ ਰੱਖਣ ਵਾਸਤੇ ਵੀ ਇਹਨੂੰ ਕੋਈ ਬਿਮਾਰੀ ਨਾ ਲੱਗੇ ਇਹ ਲਾਸਟ ਤੱਕ ਹਰਾ ਭਰਾ ਰਹੇ ਕਿਉਂਕਿ ਜੇ ਲਾਸਟ ਤੱਕ ਇਹ ਹਰਾ ਭਰਾ ਰਹੂਗਾ ਤਾਂ ਕਣਕ ਆਪਣਾ ਪੂਰਾ ਟਾਈਮ ਲੈ ਕੇ ਪੱਕੂਗੀ ਤੇ ਜਿਹਦੇ ਨਾਲ ਜੇਕਰ ਕਣਕ ਪੂਰਾ ਟਾਈਮ ਲੈ ਕੇ ਪੱਕਦੀ ਹੈਗੀ ਚਾਹੇ ਗਰਮੀ ਵੀ ਪੈਂਦੀ ਹੈ ਤਾਂ ਆਪਣਾ ਝਾੜ ਸਹੀ ਨਿਕਲੂਗਾ ਹੁਣ ਫੰਗੀ ਸਾਈਡ ਆਪਾਂ ਕਰਦੇ ਨੇ ਵਿੱਚ ਕਿਸਾਨ ਭਰਾ ਕੱਲਾ ਪ੍ਰੋਪੀਕੋਨਾ ਜੋੜ ਜਿਹੜਾ ਕਿ ਟਿਲਟ ਵਾਲਾ ਵਰਤ ਲੈਂਦੇ ਨੇਗੇ ਉਹ ਸਿਰਫ ਪੀਲੀ ਕੁੰਗੀ ਤੇ ਦਾਣੇ ਦੀ ਚਮਕ ਵਾਸਤੇ ਹੈ ਫੰਗੀ ਸਾਈਡ ਦਾ ਅਸਲ ਦੇ ਅਸਲ ਦੇ ਵਿੱਚ ਫੰਗੀ ਸਾਈਡ ਆਪਾਂ ਕਰਦੇ ਆ ਝੰਡੇ ਪੱਤੇ ਵਾਸਤੇ ਵੀ ਆਪਣਾ ਝੰਡਾ ਪੱਤਾ ਜਿਹੜਾ ਬਿਮਾਰੀਆਂ ਤੋਂ ਰਹਿਤ ਰਹੇ ਜੇਕਰ ਆਪਾਂ ਖਰਚਾ 3-400 ਦਾ ਕਰਦੇ ਵੀ ਆ ਤਾਂ ਆਪਾਂ ਨੂੰ ਉਹਦਾ ਰਿਜ਼ਲਟ ਵੀ ਮਿਲੂ ਬੈਨੀਫਿਟ ਵੀ ਆਪਾਂ ਨੂੰ ਮਿਲੂਗਾ ਫੰਗੀ ਸਾਈਡ ਦਾ ਫੰਗੀ ਸਾਈਡ ਆਪਾਂ ਨੇ ਕਰਨਾ ਕਿਹੜੀ ਸਟੇਜ ਤੇ ਆ ਜਿਵੇਂ ਆਹ ਕਣਕ ਥੋੜੀ ਜੀ ਵੱਧ ਮੰਨ ਲਓ ਵੀ ਹੁਣ ਇਹ ਪਾਈਪ ਦੇ ਵਿੱਚ ਹੀ ਹੈਗੀ ਤਾਂ ਜਦੋਂ ਪਾਈਪ ਚੰਗੀ ਤਰ੍ਹਾਂ ਫੁੱਲ ਫੁੱਲੇ ਜੇ ਵੀ ਮੰਨ ਲਓ ਬਗੋਲੇ ਦੇ ਵਿੱਚ ਆ ਉਹ ਟਾਈਮ ਤੇ ਆਪਾਂ ਨੇ ਫੰਗੀ ਸਾਈਡ ਕਰਨਾਗਾ ਤੇ ਜਿਹੜੀ ਮੁੰਜੇ ਰਹੀ ਪਾਈਪ ਦੇ ਵਿੱਚੋਂ ਉਹ ਬਿਮਾਰੀਆਂ ਤੋਂ ਰਹਿਤ ਨਿਕਲੇ ਤੇ ਨਾ ਹੀ ਕੋਈ ਮੰਨ ਲਓ ਝੰਡੇ ਪੱਤੇ ਨੂੰ ਕੋਈ ਬਿਮਾਰੀ ਦਾ ਅਟੈਕ ਆਵੇ ਫੰਗੀਸਾਈਡ ਕਰਨ ਦਾ ਇਹ ਮਤਲਬ ਨਹੀਂ ਹੈਗਾ ਵੀ ਆਪਾਂ ਨੇ ਸਿਰਫ ਪੀਲੀ ਕੁੰਗੀ ਵਾਸਤੇ ਹੀ ਫੰਗੀਸਾਈਡ ਕਰਨਾ ਤੇ ਆਪਾਂ ਨੇ ਜੇਕਰ ਫੰਗੀਸਾਈਡ ਕਰਨਾ ਹੈ ਉਹ ਝੰਡੇ ਪੱਤੇ ਨੂੰ ਲਾਸਟ ਤੱਕ ਹਰਾ ਭਰਾ ਰੱਖਣ ਵਾਸਤੇ ਆਪਾਂ ਨੇ ਝੰਡੇ ਪੱਤੇ ਨੂੰ ਵੀ ਆਪਣੀ ਕਣਕ ਹੈ ਜਿਹੜੀ ਪੂਰਾ ਟਾਈਮ ਲੈ ਕੇ ਪੱਕੇ ਤੇ ਆਪਣਾ ਝਾੜ ਆ ਜਿਹੜਾ ਵਧੀਆ ਨਿਕਲੇ ਫੰਗੀ ਸਾਈਡ ਜੇ ਆਪਾਂ 3-400 ਰੁਪਇਆ ਖਰਚਾ ਪ੍ਰਤੀ ਏਕੜ ਦਾ ਕਰਦੇ ਵੀ ਆ ਤਾਂ ਆਪਾਂ ਨੂੰ ਉਹਦਾ ਬੈਨੀਫਿਟ ਵੀ ਆਪਾਂ ਨੂੰ ਮਿਲੂਗਾ ਹੀ ਮਿਲੂਗਾ